ਅੰਮ੍ਰਿਤਸਰ ਨਗਰ ਨਿਗਮ ਦੇ ਬਾਹਰ ਅੱਜ ਰਾਸ਼ਟਰੀ ਗਊ ਰੱਖਿਆ ਮਹਾਸੰਘ ਨੇ ਰਾਸ਼ਟਰੀ ਪ੍ਰਧਾਨ ਡਾਕਟਰ ਰੋਹਨ ਮਹਿਤਾ ਦੀ ਪ੍ਰਧਾਨਗੀ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ, ਜਿਸ ਦੇ ਸਮਾਜ ਸੇਵੀ, ਵਿਭਿੰਨ ਸੰਗਠਨਾਂ ਦੇ ਸਦੱਸਿਆ ਅਤੇ ਸਥਾਨਕ ਭਗਤਾਂ ਨੇ ਵੀ ਭਾਗ ਲਿਆ। ਉਹਨਾਂ ਨੇ ਨਗਰ ਨਿਗਮ ਤੇ ਗੰਭੀਰ ਲਾਪਰਵਾਹੀ ਦਾ ਆਰੋਪ ਲਗਾਇਆ। ਡਾਕਟਰ ਰੋਹਨ ਮਹਿਰਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ 2 ਸਾਲ ਬੀਤਣ ਤੋਂ ਬਾਵਜੂਦ ਵੀ ਚੰਬਾਰ ਰੋਡ ਤੇ ਗਊਸ਼ਾਲਾ ਦਾ ਨਿਰਮਾਣ ਕੰਮ ਹੁਣ ਤੱਕ ਅਧੂਰਾ ਪਿਆ ਹੈ, ਜਦ ਕਿ ਨਗਰ ਨਿਗਮ ਦੇ ਕੋਲ ਕਰੋੜ ਰੁਪਏ ਦਾ ਗਊ ਸੈਂਸ ਫੰਡ ਪਹਿਲਾਂ ਹੀ ਆ ਚੁੱਕਿਆ ਹੈ, ਉਸ ਨੂੰ ਜਲਦੀ ਪੂਰਾ ਕੀਤਾ ਜਾਏ। ਇਸ ਤੇ ਕਾਰਪੋਰੇਸ਼ਨ ਕਮਿਸ਼ਨਰ ਨੇ ਕਿਹਾ ਕਿ ਉਹ ਗਊਸ਼ਾਲਾ 2 ਮਹੀਨੇ 'ਚ ਬਣ ਕੇ ਤਿਆਰ ਹੋ ਜਾਵੇਗੀ।
ਦੇਖੋ ਜੀ, ਅੰਮ੍ਰਿਤਸਰ ਦਾ ਬਹੁਤ ਹੀ ਅਹਿਮ ਮੁੱਦਾ ਵਾ ਜਿਹੜਾ ਕਾਰਪੋਰੇਸ਼ਨ ਉਸ ਚੀਜ਼ ਤੇ ਚੁੱਪੀ ਸਾਧ ਕੇ ਬੈਠੀ ਹੈ। ਜਦ ਕਿ ਇੱਕ ਹੋਰ ਮੈਂ ਤੁਹਾਨੂੰ ਚੀਜ਼ ਦੱਸਣਾ ਚਾਹੁੰਦਾ, ਇਹ ਸਿਰਫ ਅੰਮ੍ਰਿਤਸਰ ਦਾ ਮਸਲਾ ਨਹੀਂ ਹੈਗਾ, ਇਹ ਪੂਰੇ ਪੰਜਾਬ ਦਾ ਮਸਲਾ ਵਾ ਵੀ ਪੰਜਾਬ ਦੇ ਵਿੱਚ ਪੰਜਾਬ ਦੀ ਜਨਤਾ ਦੇ ਕੋਲੋਂ ਬਹੁਤ ਵੱਡੇ ਪੈਮਾਨੇ ਤੇ ਜਿਹੜੀ ਠੱਗੀ ਜਿਹੜੀ ਕਈ ਸਾਲਾਂ ਤੋਂ ਚੱਲ ਰਹੀ ਹੈ 2016-17 ਤੋਂ ਕਾਉਸੈਸ ਦੇ ਨਾਮ ਤੇ, ਜਿਹਦੇ ਤੇ ਹੁਣ ਤੱਕ ਭਗਵੰਤ ਮਾਨ ਨੇ ਚੁੱਪੀ ਸਾਧੀ ਹੋਈ ਹੈ। ਬਹੁਤ ਵੱਡੀਆਂ ਵੱਡੀਆਂ ਚੀਜ਼ਾਂ, ਮੁਹਿੰਮਾਂ ਸ਼ੁਰੂ ਹੋ ਰਹੀਆਂ ਜੀ, ਨਸ਼ਾ ਮੁਕਤੀ ਦਾ ਹੋ ਰਿਹਾ ਜੀ, ਬੜਾ ਕੁਝ ਹੋ ਰਿਹਾ। ਗਊਆਂ ਦੇ ਨਾਲ ਜ਼ਿਆਦਾ ਹਾਦਸੇ ਹੋ ਰਹੇ ਨੇ, ਨਸ਼ਿਆਂ ਨਾਲ ਮੌਤ ਘੱਟ ਹੋ ਰਹੀ ਹੈ, ਪੰਜਾਬ ਦੇ ਜਨਤਾ ਦੀ ਗਊਆਂ ਦੇ ਨਾਲ ਮੌਤ ਜ਼ਿਆਦਾ ਹੋ ਰਹੀ ਹੈ। ਕਾਉਸੈਸ ਲਿੱਤਾ ਜਾ ਰਿਹਾ ਹੈ ਵੀ ਲੋਕ ਗਊ ਮਾਤਾ ਦੇ ਨਾਮ ਤੇ ਜਿਹੜਾ ਵਾ ਕਾਉਸੈਸ ਪੰਜਾਬ ਸਰਕਾਰ ਨੂੰ ਭਰ ਰਹੀ। ਹਜ਼ਾਰਾਂ ਕਰੋੜ ਰੁਪਈਆ ਰੈਵਨਿਊ ਜਿਹੜਾ ਪੰਜਾਬ ਸਰਕਾਰ ਨੂੰ ਜਾ ਰਿਹਾ ਹੈ। ਸ਼ਰਾਬ ਦੀ ਬੋਤਲ ਤੇ, ਸੀਮਟ ਦੀ ਬੋਰੀ ਤੇ, ਫੋਰ ਵੀਲਰ ਤੇ, ਟੂ ਵੀਲਰ ਤੇ, ਡੈਥ ਸਰਟੀਫਿਕੇਟ ਤੇ, ਬਰਥ ਸਰਟੀਫਿਕੇਟ ਤੇ, ਬਿਜਲੀ ਦੇ ਬਿੱਲਾਂ ਤੇ, ਅਣਗਿਣਤ ਚੀਜ਼ਾਂ ਤੇ ਜਿਹੜਾ ਵਾ ਕਾਉਸੈਸ ਪੰਜਾਬ ਸਰਕਾਰ ਨੇ ਲਾਤਾ। 2017 ਤੋਂ ਲੈ ਕੇ 2025 ਤੱਕ ਹੁਣ ਤੱਕ ਦੇਖ ਲਓ, ਹਜ਼ਾਰਾਂ ਕਰੋੜ ਰੁਪਈਆ ਕਾਉਸੈਸ ਦਾ ਜਿਹੜਾ ਰੈਵਨਿਊ ਹੈ ਪੰਜਾਬ ਸਰਕਾਰ ਨੂੰ ਜਾ ਰਿਹਾ। ਲੇਕਿਨ ਸੀਐਮ ਸਾਹਿਬ ਅਜੇ ਤੱਕ ਇਸ ਚੀਜ਼ ਤੇ ਇੱਕ ਵਰਡ ਨਹੀਂ ਬੋਲੇ ਵੀ ਸਾਡੇ ਕੋਲ ਇੰਨਾ ਕਾਉਸੈਸ ਹੈ, ਅਸੀਂ ਇਹ ਸਹੂਲਤਾਂ ਪਬਲਿਕ ਨੂੰ ਤੇ ਗਊਆਂ ਵਾਸਤੇ ਦੇ ਰਹੇ ਹਾਂ। ਗਊ ਸੇਵਾ ਕਮਿਸ਼ਨ ਪੰਜਾਬ ਦੀ ਇਸ ਚੀਜ਼ ਤੇ ਸੁੱਤੀ ਹੋਈ ਹੈ। ਜਿਹੜੀਆਂ ਸੜਕਾਂ ਤੇ ਗਊਆਂ ਨੇ ਉਹ ਉਸੇ ਤਰ੍ਹਾਂ ਹੀ ਰੁਲ ਰਹੀਆਂ ਨੇ। ਤੇ
ਤੁਹਾਡੇ ਕੋਲ ਕਾਫੀ ਵਾਰ ਮੰਗ ਪੱਤਰ ਦਿੱਤਾ, ਕੀ ਸਮਝਦੇ, ਕਿਉਂ ਨਹੀਂ ਸੁਣਵਾਈ?
ਦੇਖੋ ਜੀ, ਮੈਂ ਕਹਾਂਗਾ ਮੰਗ ਪੱਤਰ ਦੇਣ ਦਾ ਤਾਂ ਹੀ ਫਾਇਦਾ ਵਾ ਵੀ ਸਾਨੂੰ ਜਿਹੜੀ ਇਹ ਗਵਰਨਮੈਂਟ ਆਈ ਸੀ ਇਹ ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ, ਅਸੀਂ ਇਸ ਕਰਕੇ ਮੰਗ ਪੱਤਰ ਦਾ ਸਿਲਸਿਲਾ ਅਜੇ ਤੱਕ ਜਾਰੀ ਰੱਖਿਆ।
ਅੱਜ ਕੀ ਕੀਤਾ ਗਿਆ ਤੁਹਾਡੇ?
ਅੱਜ ਜਿਹੜਾ ਵਾ ਅਸੀਂ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਬਾਹਰ ਖਲੋਤੇ ਹਾਂ, ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ 2022-23 ਦੇ ਵਿੱਚ ਅਸੀਂ ਇਸੇ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਸੀ ਤੇ ਇੱਕ ਸਾਨੂੰ ਕਾਰਪੋਰੇਸ਼ਨ ਨੇ ਕਿਹਾ ਸੀ ਕਿ ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਇਸ ਕਰਕੇ ਅਸੀਂ ਸੜਕਾਂ ਦੀਆਂ ਗਊਆਂ ਜਿਹੜੀਆਂ ਉੱਥੇ ਨਹੀਂ ਰੱਖ ਸਕਦੇ, ਸ਼ਿਫਟ ਨਹੀਂ ਕਰ ਸਕਦੇ। ਉਸ ਸਮੇਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਝਬਾਲ ਰੋਡ ਤੇ ਇੱਕ ਜਗ੍ਹਾ ਜਿਹੜੀ ਅਲਾਟ ਕੀਤੀ, ਜਿਹਦੇ ਵਿੱਚ ਇੱਕ ਪਸ਼ੂ ਹਸਪੀਟਲ ਜਿਹੜਾ ਅਲਾਟ ਕੀਤਾ ਗਿਆ, ਜਿਹਦੀ ਜ਼ਮੀਨ ਅਲਾਟ ਕੀਤੀ ਗਈ। 2023 ਦੇ ਵਿੱਚ ਮੰਤਰੀ ਨਿੱਜਰ, ਐਮਐਲਏ ਜਿਹੜੇ ਆਪਣਾ ਅਜੇ ਗੁਪਤਾ ਜੀ, ਸੰਦੀਪ ਰਿਸ਼ੀ ਜੀ ਕਮਿਸ਼ਨਰ ਸੀ ਉਦੋਂ, ਸਾਰਿਆਂ ਨੇ ਮਿਲ ਕੇ ਉਦਘਾਟਨ ਕੀਤਾ, ਲੇਕਿਨ ਉਹਦੀ ਅੱਜ 2025 ਤੱਕ ਜਿਹੜੀ ਹੈ ਕੰਸਟਰਕਸ਼ਨ ਜਿਹੜੀ ਕੰਪਲੀਟ ਨਹੀਂ ਹੋ ਪਾਈ।
ਤੇ ਬਹੁਤ ਹੀ ਜਿਹੜਾ ਨਿੰਦਨੀय ਗੱਲ ਹੈ ਵੀ ਇੰਨੇ ਸਾਲ ਬੀਤਣ ਦੇ ਬਾਵਜੂਦ ਕਾਉ ਸੈਸ ਜਿਹੜਾ ਵਾ ਤਕਰੀਬਨ 10 ਕਰੋੜ ਦੇ ਕੋਲ ਜਿਹੜਾ ਕਾਰਪੋਰੇਸ਼ਨ ਕੋਲ ਇਸ ਟਾਈਮ ਪ੍ਰੈਜ਼ੈਂਟ ਮੌਜੂਦ, ਜਿਹੜਾ ਕਿ ਹੋਰ ਕਿਤੇ ਯੂਜ਼ ਨਹੀਂ ਕੀਤਾ ਜਾਂਦਾ। ਫੇਰ ਦੇਰੀ ਕਿਸ ਚੀਜ਼ 'ਚ ਹੈ ਵੀ ਆਏ ਦਿਨ ਜਿਹੜੇ ਹਾਦਸੇ ਹੋ ਰਹੇ ਨੇ? ਭੰਡਾਰੀ ਪੁਲ ਤੇ ਉਦਣ ਇੱਕ ਫੈਮਿਲੀ ਜਿਹੜੀ ਜ਼ਖਮੀ ਹੋ ਗਈ, ਗੱਡੀ ਟੁੱਟ ਗਈ, ਗਊ ਦਾ ਮੌਤ ਹੋ ਗਈ। ਰਣਜੀਤ ਐਵਨਿਊ ਉਸ ਤੋਂ ਅਗਲੇ ਦਿਨ ਹੋ ਗਈ, ਚਾਰ ਪੰਜ ਹਾਦਸੇ ਲਗਾਤਾਰ ਹੋ ਗਏ। ਇੱਕ ਮੰਗ ਸਾਡੀ ਇਹ ਹੈ ਵੀ ਸਾਨੂੰ ਕਮਿਸ਼ਨਰ ਸਾਹਿਬ ਅੱਜ ਲਿਖਤੀ ਰੂਪ 'ਚ ਦੇਣ ਵੀ ਇਹ ਸਾਲ ਦੇ ਕਿਹੜੇ ਮਹੀਨੇ ਗਊਸ਼ਾਲਾ ਜਿਹੜੀ ਕੰਪਲੀਟ ਹੋਏਗੀ ਤੇ ਸੜਕਾਂ ਤੋਂ ਗਊਆਂ ਜਿਹੜੀਆਂ ਚੁੱਕ ਕੇ ਉੱਥੇ ਰੱਖੀਆਂ ਜਾਣਗੀਆਂ, ਕਿਉਂਕਿ 1000 ਦੇ ਕੋਲ ਜਿਹੜੀ ਗਊ ਉੱਥੇ ਰੱਖੀ ਜਾਣੀ ਸੀ।
ਕੀ ਇਸ 2 ਘੰਟੇ ਤੁਹਾਨੂੰ ਹੋ ਗਏ, ਕੋਈ ਅਫਸਰ ਹਜੇ ਤੱਕ ਮਿਲਣ ਨਹੀਂ ਤੁਹਾਨੂੰ ਆਇਆ ਤੱਕ?
ਸਰ, ਇੱਥੇ 9 ਵਜੇ ਅਸੀਂ ਆਏ ਸੀ, 9 ਵੱਜ ਗਏ ਨੇ, ਅਜੇ ਤੱਕ ਜਿਹੜੇ ਅਫਸਰ ਹੁਣ ਵੀ ਜਿਹੜੇ ਆ ਡਿਊਟੀ ਤੇ ਨਹੀਂ ਪਹੁੰਚੇ ਗਏ। ਬਹੁਤ ਸ਼ਰਮ ਦੀ ਗੱਲ ਹੈ ਵੀ ਲੋਕ ਇੱਥੇ ਜਿਹੜੇ ਆਮ ਪਬਲਿਕ ਏਰੀਆ ਇੱਥੇ ਪਰੇਸ਼ਾਨ ਹੋ ਰਹੀ ਹੈ। ਅਸੀਂ ਤੇ ਅੱਜ ਆਏ ਹਾਂ ਕਿਉਂਕਿ ਸਾਨੂੰ ਲੋੜ ਨਹੀਂ ਪੈਂਦੀ ਇੱਥੇ ਜ਼ਿਆਦਾ ਆਉਣ ਦੀ, ਲੇਕਿਨ ਆਮ ਪਬਲਿਕ ਅਸੀਂ ਦੇਖ ਰਹੇ ਹਾਂ ਵੀ ਇੱਥੇ ਅਫਸਰ ਨਾ ਹੋਣ ਕਰਕੇ ਬਹੁਤ ਬਹੁਤ ਸ਼ਰਮ ਦੀ ਗੱਲ ਹੈ। ਜਦ ਕਿ ਸੀਐਮ ਸਾਹਿਬ ਕਹਿੰਦੇ ਸੀ ਵੀ ਸਾਨੂੰ ਵੀਡੀਓ ਪਾ ਦਿਆ ਕਰਿਓ, ਕੋਈ ਅਫਸਰ ਨਾ ਬੈਠਾ ਹੋਏਗਾ। ਮੈਂ ਕਹਾਂਗਾ ਸੀਐਮ ਸਾਹਿਬ ਹੁਣ ਕਾਰਵਾਈ ਕਰੋ, ਇੱਥੇ ਤੇ ਕਮਿਸ਼ਨਰ ਸਾਹਿਬ ਹੀ ਨਹੀਂ ਬੈਠੇ ਹੋਏ। ਦੂਸਰੇ ਨੰਬਰ ਤੇ ਮੈਂ ਜਿਹੜੀ ਸਾਡੀ ਮੰਗ ਹੈ ਉਹ ਇਹ ਵਾ ਵੀ ਰਾਤ ਦੇ ਸਮੇਂ ਜਦੋਂ ਗਊ ਨਾਲ ਐਕਸੀਡੈਂਟ ਹੁੰਦਾ, ਪਬਲਿਕ ਦੇ ਕੋਲ ਇੱਕ ਨੰਬਰ ਹੋਣਾ ਚਾਹੀਦਾ ਹੈ ਕਿ ਗਊ ਨਾਲ ਐਕਸੀਡੈਂਟ ਹੋ ਜਾਏ, ਕਿਉਂਕਿ ਈਵਨ ਕਿ ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ, ਉਹਦੀ ਪਹਿਲੀ ਕੋਸ਼ਿਸ਼ ਹੁੰਦੀ ਹੈ ਜੇ ਅਸੀਂ ਬਚ ਗਏ ਹਾਂ ਤੇ ਅਸੀਂ ਗਊ ਨੂੰ ਗਊਸ਼ਾਲਾ ਪਹੁੰਚਾਈਏ। ਇੱਕ ਟੋਲ ਫ੍ਰੀ ਨੰਬਰ ਕਾਰਪੋਰੇਸ਼ਨ ਜਾਰੀ ਕਰੇ, ਪਬਲਿਕ ਨੂੰ ਕਿਸੇ ਪ੍ਰਧਾਨ ਦੀ ਲੋੜ ਨਾ ਪਵੇ ਫੋਨ ਕਰਨ ਦੀ, ਪਬਲਿਕ ਸਿੱਧਾ ਉੱਤੇ ਫੋਨ ਕਰੇ, ਕਾਰਪੋਰੇਸ਼ਨ ਦੀ ਗੱਡੀ ਆਏ, ਗਊ ਨੂੰ ਗਊਸ਼ਾਲਾ ਪਹੁੰਚਾਏ। ਜੇ ਗਊ ਦੀ ਡੈਥ ਹੋ ਗਈ ਹੈ ਤੇ ਉਹਨੂੰ ਸੇਫਲੀ ਜਿਹੜਾ ਵਾ ਦਬਾਇਆ ਜਾਏ ਤਾਂ ਕਿ ਨਿਰਾਦਰੀ ਨਾ ਹੋ ਸਕੇ, ਰਾਤੀ ਕੁੱਤੇ ਨਾ ਖਾਣ।
ਅੱਜ ਅਸੀਂ ਡਾਕਟਰ ਰੋਹਨ ਦੀ ਰਹਿਨੁਮਾਈ ਦੇ ਵਿੱਚ ਇਕੱਠੇ ਹੋਏ ਹਾਂ, ਸਾਰੇ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਪ੍ਰੋਟੈਸਟ ਕੀਤਾ। ਸੋ ਮੈਂ ਕੱਲ ਇਹਨਾਂ ਦੀ ਨਾ ਇੱਕ ਫੇਸਬੁੱਕ ਤੇ ਲਾਈਵ ਦੇਖ ਰਿਹਾ ਸੀਗਾ ਔਰ ਲਾਈਵ ਦੇਖ ਕੇ ਮੈਂ ਅੱਜ ਇਹਨਾਂ ਦੇ ਨਾਲ ਆ ਗਿਆ ਵਾਂ। ਸੋ ਮੇਰੀ ਪੂਰੇ ਅੰਮ੍ਰਿਤਸਰ ਦੇ ਵਾਸੀਆਂ ਨੂੰ ਅਪੀਲ ਹੈ ਹੱਥ ਜੋੜ ਕੇ ਵੀ ਆਪਾਂ ਸਾਰੇ ਇਕੱਠੇ ਹੋਈਏ। ਇਹ ਇਕੱਲੇ ਡਾਕਟਰ ਰੋਹਨ ਦਾ ਕੰਮ ਨਹੀਂ ਹੈਗਾ, ਪੂਰੇ ਅੰਮ੍ਰਿਤਸਰ ਦੇ ਸਮਾਜ ਦਾ ਕੰਮ ਹੈ। ਸੋ ਮੈਂ ਸਭ ਨੂੰ ਬੇਨਤੀ ਕਰਾਂਗਾ ਵੀ ਆਪਾਂ ਅੱਜ ਰੋਹਨ ਜੀ ਦੇ ਨਾਲ ਖੜੇ ਹੋਈਏ ਔਰ ਹਰ ਤਰ੍ਹਾਂ ਦਾ ਇਹਨਾਂ ਨੂੰ ਸਹਿਯੋਗ ਦਈਏ। ਧੰਨਵਾਦ।
ਮੈਂ ਰਿੰਕੂ ਸ਼ਰਮਾ, ਗਊ ਸੰਰਕਸ਼ਕ ਦਾ ਪੰਜਾਬ ਦਾ ਪ੍ਰਵਕਤਾ ਹੋਣ ਦੇ ਨਾਤੇ ਤੁਸੀਂ ਅੱਜ ਦੇਖਿਆ ਹੋਏਗਾ ਕਿ ਜਿਹੜਾ ਅਸੀਂ ਅੱਜ ਪ੍ਰੋਟੈਸਟ, ਜਿਹੜਾ ਕਿ ਅਵਾਰਾ ਗਾਵਾਂ ਜਿਹੜੀਆਂ ਸੜਕਾਂ ਤੇ ਘੁੰਮਦੀਆਂ, ਜਿਹੜੀਆਂ ਕਿ ਅਸੀਂ ਉਹਨਾਂ ਦੀ ਮੁੱਖ ਮੰਗ ਸੀ, ਸਾਡੀਆਂ ਤਿੰਨ ਮੰਗਾਂ। ਅਸੀਂ ਮਾਨਯੋਗ ਅੰਮ੍ਰਿਤਸਰ ਕਮਿਸ਼ਨਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀਆਂ ਤਿੰਨਾਂ ਦੀਆਂ ਮੰਗਾਂ ਨੂੰ ਪੱਖ 'ਚ ਰੱਖਦੇ ਹੋਏ ਸਾਡੀਆਂ ਤਿੰਨੇ ਮੰਗਾਂ ਪੂਰੀਆਂ ਕਰਨ ਦਾ ਆਸ਼ਵਾਸਨ ਦਿੱਤਾ ਵੈ। ਇੱਕ ਘੰਟੇ ਬਾਅਦ ਕਹਿੰਦੇ ਤੁਹਾਨੂੰ ਜਿਹੜਾ toll number to call number ਹੈਗਾ, ਟੋਲ ਫ੍ਰੀ ਨੰਬਰ, ਉਹ ਤੁਹਾਨੂੰ ਦਿੱਤਾ ਜਾਏਗਾ। ਉਸ ਤੋਂ ਬਾਅਦ ਜਿਹੜਾ ਇੱਕ ਤੁਹਾਨੂੰ ਦੱਸਿਆ ਵਾ ਕਿ ਜੋ ਜੋੜਾ ਫਾਟਕ ਦੇ ਕੋਲ ਕੋਈ ਮੀਟ ਦੀ, ਕੋਈ ਗਾਈ ਮੱਛੀਆਂ ਦੀ ਕੋਈ ਰੇਹੜੀਆਂ ਚਲਾ ਰਿਹਾ ਇਨਲੀਗਲ, ਤੇ ਉੱਥੇ ਸਕੂਲ ਹੈਗੇ ਨੇ ਦੋ, ਉਹ ਸਕੂਲ ਚੱਲ ਰਹੇ ਨੇ। ਉਹ ਸਕੂਲ 'ਚ ਬੱਚੇ ਜਿਹੜੇ ਆਉਂਦੇ ਆ, ਉਹਨਾਂ ਨੂੰ ਬਦਬੂ ਦੇ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਬਿਮਾਰੀਆਂ ਫੈਲਦੀਆਂ ਵੈ।
ਮਾਨਯੋਗ ਕਮਿਸ਼ਨਰ ਸਾਹਿਬ ਨੇ ਕਿਹਾ ਵਾ ਕਿ ਉਹਨੂੰ ਹੁਣੇ ਹੀ ਉਹਦੇ ਤੇ ਕਾਰਵਾਈ ਕਰਦੇ ਹੋਏ ਉਹ ਰੇਹੜੀਆਂ ਨੂੰ ਚੁਕਾਇਆ ਜਾਏਗਾ ਤੇ ਜਿਹੜੀ ਆਪਾਂ ਰਹਿਣ ਬਸੇਰੇ ਦੀ ਜਿਹੜੀ ਮੰਗ ਕੀਤੀ ਸੀ, ਉਹ ਸਾਡੀ ਉਹਨਾਂ ਨੇ ਜਗ੍ਹਾ ਨੂੰ ਅਰੇਂਜਮੈਂਟ ਕਰਤਾ ਵਾ। ਉਸ ਜਗ੍ਹਾ ਤੇ ਜਿਹੜਾ ਕੰਸਟਰਕਸ਼ਨ ਉਹ ਵੀ ਸ਼ੁਰੂ ਹੋ ਰਹੀ ਹੈ। ਉਹਨਾਂ ਦਾ ਟਾਈਮ ਜਿਹੜਾ ਸਾਨੂੰ ਉਹਨਾਂ ਨੇ 2 ਮਹੀਨੇ ਦਾ ਲਿਖਤੀ ਰੂਪ 'ਚ ਦਿੱਤਾ ਵਾ ਤੇ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਅੰਮ੍ਰਿਤਸਰ ਕਮਿਸ਼ਨਰ ਜੀ ਦਾ।
Aone Punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।